ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ।
ਫਿਰ ਔਰ ਉਸ ਗੱਲ ਦਾ ਜਵਾਬ ਦਿਓ।
ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਵਰਤਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਜਵਾਬ, ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੇ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ, ਦੱਸੋ। ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹ ਤੂੰ ਸ਼ਾਂਤੀ ਵਾਲਾ ਮਿਲਣਾ।
13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ।
ਹਾਂਜੀ
ਜਵਾਬ ਨਹੀਂ ਦੇ ਸਕਦੇ।
ਸਰ, ਜਵਾਬ
ਲੱਗਦਾ
ਮੁਰਦਾਬਾਦ, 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 ਮੁਰਦਾਬਾਦ।
ਜਵਾਬ ਦਿਓ। ਨਹੀਂ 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 ਨਹੀਂ, ਜਵਾਬ ਦਿਓ,
ਜਵਾਬ ਨਹੀਂ ਦਾ ਜਵਾਬ ਦਿਓ ਫਿਰ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਜਵਾਬ ਦਿਓ, ਜਵਾਬ ਦਿਓ, ਜਵਾਬ ਵੀ ਸਾਨੂੰ ਕਿਉਂ ਰੋਕਿਆ, ਇਹ ਗੱਲ ਦਾ ਜਵਾਬ ਦਿਓ।
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਆ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਗਿਆ ਨਾ।
ਹਾਂਜੀ ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਵੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾ ਕਿਸੇ ਐਮਪੀ ਨੇ ਪੜਿਆ, ਨਾ
ਪੁਰਾਣੇ ਹੋ ਗਏ ਚੁਣ ਕੇ।
ਵੇਹੇ ਨਹੀਂ ਹੋਏ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਆ।
ਮੈਂ ਰੋਜ਼ ਇਨ ਟੱਚ ਸੀ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫ਼ਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਿਆ।
ਉਹ ਸਾਰਾ ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ।
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ।
ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ।
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਦ ਸਾਡੇ
ਹਾਂਜੀ, ਫਿਰ ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ 5 ਨਾਂ ਦਿੱਤੇ ਸਾਹਿਬ ਜੀ, 5 ਨਾਂ।
ਉਹ ਸਾਰਾ ਦੱਸੋ ਦੱਸੋ,
ਭਾਜੀ ਬਾਈ ਜੀ ਸੁਣ ਲਓ, 5 ਨਾਂ ਦਿੱਤੇ ਸੀ। ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਕੁਛ ਪੱਤੀ ਪੈ ਗਈ ਹੈ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਦਿਨਾਂ ਦੀ
ਕਿਹੜੇ ਦਿਨਾਂ ਦੀ? ਨਹੀਂ ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਕਰਦੇ ਹਾਂ ਜੀ,
ਅਸੀਂ ਹੁਣ ਦੀ ਗੱਲ ਦਾ ਜਵਾਬ ਮੰਗ ਰਹੇ ਹਾਂ। ਅਸੀਂ ਹੁਣ ਦੀ ਗੱਲ ਦਾ ਜਵਾਬ।
ਹੁਣ ਦੀ ਕਰੀ ਜਾਂਦੇ ਆ ਜੀ, ਅਸੀਂ ਤਾਂ ਹੁਣ ਪੁੱਛ ਰਹੇ ਆ ਇਹਨਾਂ 2 ਮਹੀਨਿਆਂ ਦੀ।
ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ।
ਜਿਹੜਾ ਹੁਣ ਅੰਦੋਲਨ ਦਾ ਅੱਛਾ,
ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਜੋ ਮੈਂ ਪਹਿਲਾਂ ਕੀਤਾ।
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ।
ਨਹੀਂ, ਛੱਡੋ ਕਿਉਂ? ਉਹਦੇ ਨਾਲ ਇਹ ਰਿਲੇਟਡ ਆ।
ਚਲ ਦੱਸੋ, ਚਲੋ ਦੱਸੋ, ਦੱਸੋ, ਦੱਸੋ।
ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਨਹੀਂ ਕਰ ਦੋ।
ਜੀ, ਜੇ ਲੋਕਾਂ ਵਾਸਤੇ ਟਾਈਮ ਹੈ ਨਹੀਂ।
ਨਹੀਂ, ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ।
ਚਲੋ ਚਲੋ, ਦੱਸੋ ਜੀ, ਦੱਸੋ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ। ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਓ।
ਸਰ, ਉਹ ਗੱਲ ਵੱਖਰੀ ਆ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਚ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾਂ ਪਹਿਲਾਂ ਜਵਾਬ ਦੱਸੋ,
ਤੁਸੀਂ ਤਾਂ ਆਪਦਾ ਕਰੈਕਟਰ ਕਰ ਰਹੇ ਹੋ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਹੋ।
ਮੈਂ ਤੁਹਾਡਾ ਹਮੇਸ਼ਾ
ਮੇਰੀ ਗੱਲ ਸੁਣੋ ਜੀ।
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ?
ਜੁੜਿਆ ਰਿਹਾ, ਹਮਦਰਦ ਆ।
ਦੱਸੋ
ਜਾ ਸਕਦੇ ਕਿ ਨਹੀਂ ਜਾ
ਬਕਾਇਦਾ ਜਾ ਸਕਦੇ
ਤੇ
ਸਕਦੇ?
ਆ, ਜਾ ਸਕਦੇ ਆ।
ਰੋਕਿਆ ਕਿਉਂ?
ਫਿਰ ਰੋਕਣ ਵਾਲੇ ਕੌਣ ਸੀ?
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋ ਗਈ ਹੈ ਜਾਂ ਗੱਲਬਾਤ ਸਖਤ ਤੁਹਾਡੇ ਤੋਂ ਹੋ ਰਹੀ ਹੈ ਜਾਂ ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੋ।
ਹੋ ਸਰ, ਮਾਰੀ ਨੂੰ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ। ਕਿਸੇ ਦਾ ਵੀ ਬੱਚਾ, ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਦੀ ਗੱਲ ਵੀ ਮਾਰੀਆਂ ਕਿਉਂ?
ਮਾਰੀਆਂ ਕਿਉਂ, ਉਹਦੀ ਇਨਕੁਆਇਰੀ ਹੋ ਰਹੀ ਆ।
ਉਹਦਾ ਜ਼ਿੰਮੇਵਾਰ ਕੌਣ ਆ? ਨਹੀਂ ਨਹੀਂ, ਸ਼ੁਭ ਕਰਨ ਵਾਲੇ ਨੂੰ ਕੌਣ ਮੰਨਦੇ ਜੀ?
ਤੁਸੀਂ ਨਾਲ ਸੀ, ਤੁਸੀਂ ਨਾਲ ਸੀ, ਕੀ ਗੱਲ ਕੀ ਹੋਈ ਸੀ?
ਹਾਂ ਹਾਂ, ਡਾਇਰੈਕਟ ਸ਼ੂਟ ਕੀਤਾ ਪੁਲਿਸ ਨੇ ਜੀ ਆਈ ਤੇ Video ਉਹਦਾ
ਇਹ ਬਹੁਤ ਬੁਰੀ ਗੱਲ ਹੈ, ਬਹੁਤ ਬੁਰੀ ਗੱਲ ਹੈ, ਬਹੁਤ ਗੈਰ ਇਨਸਾਨੀ ਗੱਲ ਹੈ।
ਕਾਤਲ ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ ਮੈਂ।
ਕਿਹਦਾ ਅਧਿਕਾਰੀ ਸੀ?
ਅਸੀਂ ਉਹਦਾ ਨਾਮ ਨਹੀਂ ਪਤਾ।
ਹਾਂਜੀ,
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ
ਜੀ,
ਗ੍ਰਹਿ ਮੰਤਰਾਲਾ
ਆ, ਮੰਨਦੇ ਸੀ ਨਾ ਜੀ? ਇੱਕ ਮਿੰਟ, ਸਾਡਾ ਸਵਾਲ ਪੁੱਛੋ।
ਮੈਨੂੰ ਨਾ ਕਿਸੇ ਪਾਰਟੀ ਦਾ, ਨਾ ਕਿਸੇ ਹੋਰ ਦਾ।
ਮੇਰਾ ਸਵਾਲ ਸੁਣੋ ਜੀ।
ਹਾਂਜੀ,
ਆਪਾਂ ਇਹ ਕਹਿੰਦੇ ਸੀ ਨਾ ਵੀ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੈ ਕਿ ਨਹੀਂ? ਹਾਂ ਜਾਂ ਨਾ?
ਜਿਹਨੇ ਵੀ ਮਾਰਿਆ ਗੁਨਾਹਗਾਰ ਹੈ।
ਨਹੀਂ, ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਹਦੇ?
ਮੈਂ ਲੋਕਾਂ ਦੀ
ਹੁਣ ਨਾਂ ਲੈ ਕੇ ਦੱਸੋ, ਨਾਂ ਲੈ ਕੇ ਦੱਸੋ ਵੀ
ਨਾਂ ਲੈ ਕੇ ਦੱਸੋ, ਨਾਂ ਲੈ ਕੇ, ਨਾਂ ਲੈ ਕੇ ਦੱਸੋ, ਨਾਂ ਲੈ ਕੇ।
ਸ਼ੁਭ ਕਰਨ
ਹਾਂ ਨਹੀਂ, ਸ਼ੁਭ ਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਹਾਂ, ਗ੍ਰਹਿ ਮੰਤਰਾਲੇ ਦਾ ਕੋਈ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਵੀ ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ ਗਵਰਨਮੈਂਟ
ਨਹੀਂ ਨਹੀਂ ਜੀ,
ਉਸ ਤਾਂ ਕਿਸੇ ਦੀ
ਦਾ।
ਤੁਸੀਂ ਨਹੀਂ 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 ਸਰ, ਤੁਸੀਂ ਇਹ ਦੱਸੋ ਵੀ
ਲਈ ਨਹੀਂ ਜਾਣਾ ਅਜੇ ਤੱਕ।
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਉਹ ਐਕਸ਼ਨ ਹੀ ਗੈਰ ਇਨਸਾਨੀ
ਮਨੋਹਰ ਲਾਲ ਨਹੀਂ ਕਿਹੜੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ? ਮੈਨੂੰ ਇਹ
ਤੁਸੀਂ ਉਹਨਾਂ ਦਾ ਨਾਂ
ਹੈ।
ਦੱਸੋ ਮਨੋਹਰ ਲਾਲ।
ਕਿਉਂ ਨਹੀਂ ਲੈਂਦੇ?
ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ ਹਮੇਸ਼ਾ ਨੀਤ ਸਾਫ਼ ਨਾਲ
ਅਲੇ ਸਰ, ਤੁਸੀਂ ਤੁਸੀਂ ਐ ਕਰੋ, ਐ ਕਰੋ, ਮੇਰੀ ਗੱਲ ਸੁਣੋ, ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ।
ਤੁਸੀਂ ਸਰਕਾਰ ਦੇ ਨੁਮਾਇੰਦੇ ਦੋਨਾਂ
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਤੁਹਾਥੋਂ ਸਵਾਲ ਨਹੀਂ ਕਰਦੇ। ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ। ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ, ਸਾਡਾ।
ਗੋਲੀਆਂ ਮਾਰੀਆਂ, ਬੰਬ ਚਲਾਏ।
ਜੋ ਉਹਨਾਂ ਨੇ ਚੰਗਾ ਕੀਤਾ,
ਤੁਸੀਂ ਦੱਸੋ, ਮਾੜਾ ਕੀਤਾ, ਮਾੜੀ ਕੀਤਾ?
ਖੋਲਿਆ ਕਰਤਾਰਪੁਰ
ਨਹੀਂ ਨਹੀਂ ਨਹੀਂ, ਉਹ ਫਰਜ਼ ਨਹੀਂ ਸੀ? ਚੰਗਾ ਚੰਗਾ ਕਰਨਾ ਫਰਜ਼ ਨਹੀਂ?
ਚੰਗਾ ਦੱਸੋ ਕੀਤਾ ਕੀ? ਚੰਗਾ ਕੀਤਾ ਕੀ?
ਮੇਰੀ ਗੱਲ ਸੁਣੋ, ਮੇਰੇ
ਹੋ ਰਹੀ ਹੈ,
ਓ ਯਾਰ ਵੇਖੋ ਵੇਖੋ ਸਾਹਿਬ, ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ, ਹਜੇ ਜਾਣ ਦੀ ਨਹੀਂ ਗੱਲ, ਇਸ਼ਾਰੇ ਨਾ ਕਰੋ ਮਹਾਰਾਜ, ਜਾਣਦੇ ਅਸੀਂ ਸਵਾਲ ਕਰ ਰਹੇ ਹਾਂ, ਜਾਣ ਬਾਰੇ ਇਸ਼ਾਰੇ ਨਾ ਕਰੋ।
ਉਧਰ ਮਿਲਣਾ, ਉਹਨੂੰ ਬੁਲਾ ਲਾ।
ਤੁਸੀਂ ਬਸ ਬਸ, ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ। ਸਾਰੀ ਦੁਨੀਆ ਰੋਕਦੀ, ਮੈਂ ਰੋਕਦਾ ਨਹੀਂ।
ਉਹ ਤੁਸੀਂ ਸਾਡੇ ਮੇਰੀ ਗੱਲ ਸੁਣੋ, ਮੈਨੂੰ ਗੱਲ ਸੁਣੋ।
ਮੈਂ ਕਿਹਾ ਮੈਨੂੰ ਕੁਛ ਨਹੀਂ ਹੋਣਾ, ਮੈਂ ਆਪਣੇ ਭਰਾਵਾਂ
ਉਹ ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ, ਆਰਡਰ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ ਨਹੀਂ, ਜੇ ਅਕਾਲੀ ਦਲ ਦੀ ਸਰਕਾਰ ਵਾਲੇ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ ਇਹ ਵੇਲੇ ਕਿਉਂ ਨਹੀਂ ਕਰਦਾ?
ਹੁਣ ਦੱਸੋ, ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ।
ਆਰਡਰ ਖੱਟਰ ਨੇ ਤੇ ਫਿਰ ਖੱਟਰ ਨਹੀਂ ਆਰਡਰ ਦਿੱਤੇ ਹੋਏ?
ਮੈਨੂੰ ਨਹੀਂ ਪਤਾ,
ਆਰਡਰ ਕੌਣ ਦਿੰਦਾ, ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜ਼ਿਟ ਚ?
ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ।